ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੇਰੇ ਜਤਿਨ ਨੂੰ ਇਨਸਾਫ ਨਹੀਂ ਮਿਲਿਆ। ਉਹ 21 ਸਾਲਾਂ ਦਾ ਮੁੰਡਾ ਮਾਰਤਾ, ਉਹ 21 22 ਸਾਲਾਂ ਦਾ ਮੁੰਡਾ ਮਾਰਤਾ। ਉਹ ਪੁਲਿਸ ਵਾਲਿਆਂ ਨੇ ਸਾਥ ਨਹੀਂ ਦਿੱਤਾ। ਉਹ 21 22 ਸਾਲਾਂ ਦਾ ਮੁੰਡਾ ਮਾਰਤਾ। ਉਹ ਮੇਰਾ ਜਤਿਨ, ਉਹ ਮੇਰੇ ਜਤਿਨ ਨੂੰ ਵਾਪਸ ਕਰ ਦੇ ਪੰਜਾਬ ਸਰਕਾਰ। ਉਹ ਮੇਰੇ ਬੱਚੇ ਨੂੰ ਵਾਪਸ ਕਰ ਦੇ। ਕੱਲ੍ਹ ਦਾ ਫਰਾਰ ਹੈ, ਨਹੀਂ ਫੜਿਆ ਨਹੀਂ ਗਿਆ। ਝੂਠਾ ਦਿਲਾਸਾ ਦੇ ਰਹੇ ਨੇ, ਫੜ ਲਿਆ, ਲੇਕਿਨ ਸਾਹਮਣੇ ਹਾਜ਼ਰ ਨਹੀਂ ਕੀਤਾ।
ਸਾਡਾ ਬੱਚਾ ਚਲਾ ਗਿਆ, ਉਹ ਕਹਿੰਦਾ ਸਾਨੂੰ ਸਕੂਲ ਦੱਸੋ।
ਸਦਰ ਪਹੁੰਚ।
ਸਾਨੂੰ ਪੁੱਛ ਰਹੇ ਨੇ ਵੀ ਸਕੂਲ ਦੱਸੋ ਕਿੱਥੇ ਹੈ, ਜਦ ਕਿ ਵੈਨ ਉੱਥੇ ਫੜੀ ਹੋਈ ਹੈ। ਸਾਨੂੰ ਕਹਿੰਦੇ ਸਕੂਲ ਲੈ ਕੇ ਚੱਲੋ, ਤਾਂ ਸਾਡੇ ਚ ਰੋਸ ਪ੍ਰਦਰਸ਼ਨ ਹੈ, ਸਾਡਾ ਤਾਂ ਚਲਾ ਗਿਆ ਨਾ।
ਇੱਕ ਬੰਦਾ ਫੜ ਲਿਆ, ਸਾਰਾ ਕੁਝ ਹੋ ਗਿਆ।
ਬੱਚੇ ਨੂੰ ਇਨਸਾਫ ਨਹੀਂ, ਮੈਂ ਹੱਥ ਜੋੜ ਕੇ ਚਲੇ ਜਾਓ। ਮੈਂ ਇੱਕ ਬੱਚੇ ਥੱਲੇ ਆ ਗਈ, ਚਲੇ ਜਾਓ। ਮੇਰੇ ਬੱਚੇ ਨੂੰ ਇਨਸਾਫ ਨਹੀਂ ਮਿਲਿਆ। ਆਏ ਮੇਰਾ ਜਤਿਨ।
ਮੇਰਾ ਸੁਮਨ ਨਾਮ ਆ, ਸੁਮਨ ਨਾਮ ਹੈ ਮੇਰਾ।
ਅੱਛਾ, ਤੁਹਾਡੇ ਬੇਟੇ ਦਾ ਕੀ ਨਾਮ ਹੈ, ਕਿੰਨੀ ਉਮਰ ਸੀ?
ਮੇਰਾ ਬੱਚਾ ਜਤਿਨ, ਉਹਦਾ ਨਾਮ ਜਤਿਨ ਸੀ ਚੌਹਾਨ, ਜਤਿਨ ਚੌਹਾਨ ਸੀ।
ਇਹ ਕਦੋਂ ਕਿੱਥੋਂ ਦੀ ਕਿੱਥੇ ਜਾ ਰਿਹਾ ਸੀ?
ਉਹਦੀ ਉਮਰ 22 ਸਾਲ ਸੀ। ਉਹ ਬਲਿੰਕਿਟ 'ਚ ਲੱਗਿਆ ਸੀ, ਹਜੇ 2-3 ਦਿਨ ਹੀ ਹੋਏ ਸੀਗੇ। ਆਰਡਰ ਦੇਣ ਗਿਆ ਸੀ ਦੁੱਗਰੀ, ਇੱਧਰ ਦੁੱਗਰੀ ਤੋਂ ਘਰ ਵਾਪਸ ਹੀ ਆ ਰਿਹਾ ਸੀਗਾ। ਦੁੱਗਰੀ ਤੋਂ ਘਰ ਵਾਪਸ ਆ ਰਿਹਾ ਸੀਗਾ ਤਾਂ ਬੱਸ ਨੇ ਟੱਕਰ ਮਾਰਤੀ ਉਹਦੇ ਨਾਲ।
ਜੈਨ ਮੰਦਰ ਕੋਲ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਬੰਦਾ ਅਰੈਸਟ ਕਰ ਲਿੱਤਾ ਗਿਆ ਹੋਇਆ।
ਨਹੀਂ, ਉਹ ਨਹੀਂ ਹੈਗਾ।
ਹਾਏ ਰੱਬਾ,
ਉਹ ਬੰਦਾ ਨਹੀਂ ਹੈਗਾ ਜੀ।
ਹਾਏ, ਉਹ ਬੰਦਾ ਨਕਲੀ ਦਿਖਾਇਆ, ਉਹ ਬੰਦਾ ਹੈ ਹੀ ਨਹੀਂ। ਉਹਦਾ ਸਭ ਕੁਝ ਤਾਂ ਡਿਲੀਟ ਕਰਤਾ, ਬੱਸ 'ਚੋਂ ਵੀ ਸਭ ਡਿਲੀਟ ਕਰਤਾ, ਜਿਹੜੀ ਮੰਦਰ ਕੋਲ ਐਕਸੀਡੈਂਟ ਹੋਇਆ ਉਹ ਵੀ ਸਭ ਇਹਨਾਂ ਨੇ ਡਿਲੀਟ ਕਰਤਾ।
ਕਾਰਨ ਕੀ ਸਮਝਦੇ ਹੋ ਜੀ ਡਿਲੀਟ ਕਰਨ?
ਹਾਏ ਹਾਏ ਰੱਬਾ।
ਅਗਰ ਨਹੀਂ ਇਨਸਾਫ ਮਿਲੇਗਾ, ਧਰਨੇ ਤੇ ਬੈਠੇ ਰਹੋਗੇ ਜੀ?
ਹਾਂਜੀ, ਬੈਠੇ ਰਹੋ।
ਮੇਰਾ ਬੱਚਾ।
ਨਾ ਬਰਾਬਰ ਕਰੋ।
ਰੋਡ ਜਾਮ ਕੀਤਾ ਹੈ, ਕੀ ਕਾਰਨ ਕੀ ਸੀ?
ਇਹਨਾਂ ਦਾ ਕੋਈ ਬੰਦਾ ਮਰ ਗਿਆ ਬਾਈ, ਰੋਡ ਜਾਮ ਕਰਨਾ ਨਹੀਂ ਇਹਨਾਂ ਨੇ। ਥਾਣੇ ਮੂਹਰੇ ਜਾ ਕੇ ਧਰਨਾ ਲਾਉਣ, ਰੋਡ ਜਾਮ ਕਰਨ ਦਾ ਕੀ ਆ ਉਹ ਆ? ਪਿੱਛੇ ਸਾਰੇ ਹੈਰਾਨ ਹੁੰਦੇ ਆ ਬਾਈ।
ਕਿੰਨੀ ਖੱਜਲ ਖੁਆਰੀ ਹੋਈ ਹੈ?
ਬਹੁਤ ਖੱਜਲ ਖਵਾਰੀ ਹੋਈ ਆ, 3 ਘੰਟੇ ਹੋ ਗਏ ਜਾਮ 'ਚ ਖੜਿਆਂ ਨੂੰ ਭਰਾ।
ਹੁਣ ਜਾਮ ਖੋਲਿਆ ਗਿਆ?
ਜਾਮ ਹੁਣ ਖਲਾਇਆ, ਅਸੀਂ ਨੇ ਖਲਾਇਆ ਦੋ ਜਾਣਿਆਂ ਨੇ ਭਰਾ ਅੜ ਕੇ।
ਤੇ ਤੁਸੀਂ ਵੀ ਖਲਵਾਇਆ ਜਾਮ?
ਹਾਂਜੀ ਹਾਂ, ਬਾਪ ਦਾ ਯਾਰ ਥਾਣੇ ਮੂਹਰੇ ਜਾ ਕੇ ਧਰਨਾ ਲਾਉਣ, ਇੱਥੇ ਕੀ ਉਹ ਸਾਰੇ ਹੈਰਾਨ ਹੁੰਦੇ ਆ, ਕੋਈ ਮਰੀਜ਼ ਹੋਵੇ ਰਾਹ 'ਚ ਹੀ ਮਰ ਜੇ ਲੋਕਾਂ ਦਾ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਰੋਡਾਂ ਦੇ ਉੱਤੇ ਧਰਨੇ ਲਾਉਂਦੇ?
ਬਈ ਰੋਡਾਂ ਤੇ ਧਰਨੇ ਨਹੀਂ ਲੱਗਣੇ ਚਾਹੀਦੇ, ਥਾਣੇ ਮੂਹਰੇ ਲੱਗਣ ਜਾਂ ਡੀਸੀ ਦਫ਼ਤਰਾਂ ਮੂਹਰੇ ਧਰਨੇ ਲੱਗਣ।
ਅੱਛਾ, ਤੁਹਾਡਾ ਕੀ ਲੱਗਦਾ ਸੀ?
ਮੇਰਾ ਨਾਤੀ ਲੱਗਦਾ ਸੀ।
ਅੱਛਾ, ਕੀ ਗੱਲਬਾਤ ਹੋਈ ਹੈ? ਪੁਲਿਸ ਦਾ ਕੀ ਕਹਿਣਾ ਜੀ?
ਪੁਲਿਸ ਦਾ ਕੁਛ ਨਹੀਂ ਕਹਿਣਾ। ਪੁਲਿਸ ਅੱਜ ਸਵੇਰ ਕੱਲ ਪੁਲਿਸ ਵਾਲਿਆਂ ਨੇ ਉੱਥੇ ਜਿਹੜਾ ਹਸਪੀਟਲ ਹੈ ਪੰਚਮ, ਉੱਥੇ ਵੀ ਪੁਲਿਸ ਵਾਲਿਆਂ ਦਾ ਬੜਾ ਹੰਗਾਮਾ ਗਿਆ ਉਹ ਹੁਣੇ ਹੀ ਬੰਦਾ ਅਰੈਸਟ ਕਰੋ, ਹੁਣੇ ਹੀ ਬੰਦਾ ਫੜ ਕੇ ਲਿਆਓ, ਹੁਣੇ ਬੱਸ ਭੱਜ ਕੇ। ਸਾਨੂੰ ਉਹਨੇ ਕਿਹਾ ਅਸੀਂ ਬੰਦਾ ਫੜ ਲਵਾਂਗੇ, ਅਸੀਂ ਬੰਦਾ ਫੜ ਲਵਾਂਗੇ, ਬੱਸ ਜਾਣ ਦਿਓ, ਬੱਸ ਜਾਣ ਦਿਓ। ਅਸੀਂ ਬੱਸ ਨਹੀਂ ਜਾਣ ਦੇ ਰਹੇ ਸੀਗੇ। ਬੱਸ ਫਿਰ ਸਾਨੂੰ ਘੇਰਾ ਪਾ ਲਿਆ ਧੋਖੇ ਨਾਲ ਪੁਲਿਸ ਵਾਲਿਆਂ ਨੇ। ਉਹ ਸਰਦਾਰ ਬੰਦੇ ਨੂੰ ਬਿਠਾ ਕੇ ਬੱਸ 'ਚ ਲਿਜਾਣ ਲੱਗਾ। ਫਿਰ ਅਸੀਂ ਪਿੱਛੇ ਜਾ ਕੇ ਧਰਨਾ ਲਾਤਾ, ਬੱਸ ਜਾਣ ਨਹੀਂ ਦੇਣੀ, ਜਾਣ ਨਹੀਂ ਦੇਣੀ।
ਫਿਰ ਪੁਲਿਸ ਵਾਲਿਆਂ ਨੇ ਕਿਹਾ ਅਸੀਂ ਬੰਦਾ ਸ਼ਾਮ ਤੱਕ ਨਹੀਂ, ਕੱਲ ਤੱਕ ਹਾਜ਼ਰ ਕਰ ਦਾਂਗੇ, ਸਵੇਰੇ ਹਾਜ਼ਰ ਕਰ ਦਾਂਗੇ, ਫੜ ਲਾਂਗੇ ਰਾਤ ਤੱਕ। ਰਾਤ ਹੋ ਗਈ, ਸਵੇਰੇ ਅਸੀਂ ਥਾਣੇ ਗਏ ਸਾਰੇ ਜਣੇ ਮਿਲ ਕੇ। ਹਜੇ ਤੱਕ ਬੰਦਾ ਕੋਈ ਉੱਥੇ ਪਰਿੰਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਬੰਦੇ ਦੀ ਕੋਈ ਸੁਣਵਾਈ ਨਹੀਂ ਕੀਤੀ ਉਹਨੇ।
ਤੇ ਪੁਲਿਸ ਕਹਿ ਰਹੀ ਇੱਕ ਬੰਦਾ ਅਰੈਸਟ ਕੀਤਾ ਜੀ ਉਹ।
ਨਹੀਂ ਜੀ, ਉਹ ਬੰਦਾ ਨਕਲੀ ਹੈ, ਉਹ ਬੰਦਾ ਹੈ ਹੀ ਨਹੀਂ। ਜਿਹੜਾ ਬੰਦਾ ਹੈਗਾ ਉਹ ਪੰਚਮ ਹਸਪੀਟਲ ਜਾਣ, ਉੱਥੋਂ ਕਢਵਾਉਣ।
ਪੰਚਮ ਹਸਪੀਟਲ ਨਹੀਂ, ਸਾਨੂੰ 2 ਵਜੇ ਤੋਂ ਲੈ ਕੇ 3 ਵਜੇ ਦੀ।
ਇੱਕ ਮਿੰਟ ਜੀ, ਕਾਰਨ ਕੀ ਸਮਝਦੇ ਹੋ ਜੀ? ਕਾਰਨ ਕੀ ਸਮਝਦੇ ਹੋ?
ਕਾਰਨ ਸਮਝ ਰਹੇ ਸਭ ਖਾਦੇ ਪੀਤੇ ਹੋਏ ਨੇ, ਸਾਨੂੰ ਬੰਦਾ ਨਹੀਂ ਪੇਸ਼ ਕਰ ਰਹੇ ਨੇ। ਸਾਨੂੰ ਜਦ ਤੱਕ ਬੰਦਾ ਨਹੀਂ ਪੇਸ਼ ਹੋਏਗਾ, ਜਦ ਤੱਕ ਪੋਸਟਮਾਰਟਮ ਨਹੀਂ ਹੋਏਗਾ, ਜਦ ਤੱਕ ਚੱਕਾ ਜਾਮ ਰਹੇਗਾ, ਕੋਈ ਮਰੇ ਚਾਹੇ ਕੋਈ ਜੀਏ।
ਜਿਹੜਾ ਬੰਦਾ ਇਹਨਾਂ ਨੇ ਅਰੈਸਟ ਕੀਤਾ ਨਾ, ਉਹਦਾ ਸਾਨੂੰ ਪਤਾ ਲੱਗੇਗਾ ਜਦੋਂ ਇਹ ਸਾਨੂੰ 2 ਵਜੇ ਤੋਂ ਲੈ ਕੇ 3 ਵਜੇ ਦੀ ਫੁਟੇਜ ਕੱਲ ਦੇ ਐਕਸੀਡੈਂਟ ਵਾਲੇ ਦੇ ਟਾਈਮ ਦੀ ਦੇਣਗੇ।
ਦਿਖਾਣਗੇ
ਜਦੋਂ ਉਹ ਬੰਦਾ ਜਿਹੜਾ ਡਰਾਈਵਿੰਗ ਕਰਦਾ ਪਿਆ, ਉਹ ਬੰਦਾ ਤੇ ਇਹ ਬੰਦਾ ਜਦੋਂ ਸੇਮ ਹੋਏਗਾ, ਇਹ ਧਰਨਾ ਹਟ ਜਾਏਗਾ, ਨਹੀਂ ਤਾਂ ਧਰਨਾ ਨਹੀਂ ਹਟੇਗਾ।
ਜਿਹੜਾ ਚਲਾ ਰਿਹਾ।
ਅੱਛਾ, ਤੁਸੀਂ ਸੰਤੁਸ਼ਟ ਨਹੀਂ, ਬੰਦਾ ਹੋਰ ਫੜਿਆ।
ਪਰ ਸਕੂਲ,
ਹਾਂ, ਬੰਦਾ ਉਹ ਨਕਲੀ ਫੜਿਆ। ਸਾਨੂੰ ਉਹ ਫੁਟੇਜ ਦਿਖਾ ਦਿਓ, ਅਸੀਂ ਹੁਣੇ ਉੱਠ ਜਾਂਦੇ। ਕਿਉਂ ਨਹੀਂ ਦਿਖਾਉਂਦੇ ਪਏ? ਫੁਟੇਜ ਬਿਠਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ ਵਾ?
ਹਾਦਸਾ ਕਿਹਦੇ ਨਾਲ ਹੋਇਆ ਜੀ?
ਸਕੂਲ ਬੱਸ,
ਸਕੂਲ ਦੀ ਬੱਸ ਸੀ?
ਸਕੂਲ ਦੀ ਬੱਸ ਸੀ, ਸੰਡੇ ਨੂੰ
ਕਿਹੜੇ
ਉਹ ਵੀ ਸੰਡੇ ਨੂੰ।
UPSC।
UPS.
ਹਾਂਜੀ, ਚੰਡੀਗੜ੍ਹ ਰੋਡ ਤੇ ਆ।
ਉੱਥੇ ਦੇ ਪ੍ਰਿੰਸੀਪਲ ਨੂੰ ਵੀ ਨਹੀਂ ਬੁਲਾਉਂਦੇ, ਉੱਥੇ ਦੇ ਪ੍ਰਿੰਸੀਪਲ ਨੂੰ ਵੀ ਬੁਲਾਉਣ, ਬੰਦਾ ਇਹ ਵਾਲਾ ਹੈਗਾ ਸੀ ਹਾਜ਼ਰ ਕਰੋ, ਕਿਉਂ ਨਹੀਂ ਪਬਲਿਕ ਨੂੰ ਦਿਖਾਉਂਦੇ?
ਸੰਡੇ ਵਾਲੇ ਦਿਨ ਸਕੂਲ ਬੱਸ ਦਾ ਕੀ ਵਰਤੋਂ ਹੋਈ?
ਹਾਂਜੀ, ਉਹਦੇ ਵਿੱਚ ਸਵਾਰੀਆਂ ਬੈਠੀਆਂ ਹੋਈਆਂ ਸੀ।
ਹਾਂਜੀ,
ਸਾਨੂੰ ਨਹੀਂ ਪਤਾ ਉਹ ਬਾਹਰਲੀਆਂ ਸੀ ਕਿ ਸਕੂਲ ਦਾ ਸਟਾਫ ਸੀਗਾ, ਸਾਨੂੰ ਇਹ ਨਹੀਂ ਪਤਾ ਕੌਣ ਸੀਗਾ। ਜਦੋਂ ਐਕਸੀਡੈਂਟ ਕੀਤਾ ਵਾ, ਡਰਾਈਵਰ ਨੇ ਜਿਹੜਾ ਦੂਸਰੀ ਬੱਸ ਬੁਲਾਈ, ਸਕੂਲ ਦੀ ਦੂਸਰੀ ਬੱਸ ਆਈ ਹੈ, ਜਿਹੜੀਆਂ ਉਹ ਸਵਾਰੀਆਂ ਨੇ ਦੂਜੀ ਉਹਦੇ ਵਿੱਚ ਸ਼ਿਫਟ ਹੋਈਆਂ ਨੇ ਤੇ ਉਹ ਬੱਸ ਚਲੀ ਗਈ ਤੇ ਡਰਾਈਵਰ ਭੱਜ ਗਿਆ ਉਹ ਬੱਸ ਛੱਡ ਕੇ।
ਕਹਿੰਦਾ ਮਤਲਬ ਸਕੂਲ ਦੀ ਬੱਸ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਸਵਾਰੀਆਂ ਤੋਂ,
ਹਾਂ, ਸੰਡੇ ਵਾਲੇ ਦਿਨ ਵਰਤੋਂ ਕੀਤੀ ਜਾ ਰਹੀ ਸੀ ਉਹਦੀ। ਸਾਨੂੰ ਨਹੀਂ ਪਤਾ ਉਹ ਕਾਹਦੇ ਲਈ ਸੀ, ਵੀ ਸਕੂਲ ਦਾ ਸਟਾਫ ਸੀਗਾ ਕਿ ਬਾਹਰਲਾ ਸੀ, ਸਾਨੂੰ ਇਹ ਨਹੀਂ ਪਤਾ।
ਸਕੂਲ ਦਾ ਕੋਈ ਸਕੂਲ ਦਾ ਜਵਾਬ ਆਇਆ ਇਸ ਮਸਲੇ 'ਚ?
ਕੁਛ ਨਹੀਂ ਆਇਆ।
ਨਹੀਂ ਜੀ, ਹਜੇ ਨਹੀਂ ਆਇਆ।
ਸਕੂਲ ਵਾਲਿਆਂ ਨੂੰ ਅਸੀਂ ਫੋਨ ਕੀਤਾ ਸੀਗਾ, ਉਹ ਕਹਿੰਦੇ ਸਾਡੀ ਪੁਲਿਸ ਵਾਲਿਆਂ ਨਾਲ ਗੱਲ ਹੋ ਗਈ ਹੈ।
ਆਇਆ ਕਿਹੜੇ
ਹਾਂਜੀ,
ਹਾਂਜੀ, ਇਹ ਕਹਿੰਦੇ।
ਸਕੂਲ ਦੀ ਬੱਸ ਸੀ ਉਹ?
UPSC।
ਠੀਕ ਹੈ ਜੀ। ਕਾਰਨ ਕੀ ਹੈ ਜਿਹੜਾ ਧਰਨਾ ਜਾਮ, ਕਾਫੀ ਲੋਕ ਪਰੇਸ਼ਾਨ ਹੋ ਰਹੇ ਆ?
ਇਹ ਕੱਲ੍ਹ ਸਾਨੂੰ ਇੱਕ ਇੰਸੀਡੈਂਟ ਰਿਪੋਰਟ ਹੋਇਆ ਸੀ ਐਕਸੀਡੈਂਟ ਦਾ, ਕਿ ਲੜਕੇ ਦਾ ਕੋਈ ਸਕੂਲ ਬੱਸ ਦੇ ਨਾਲ ਲੱਗ ਕੇ ਉਹਦਾ ਐਕਸੀਡੈਂਟ ਹੋ ਗਿਆ ਹੋਇਆ ਵਾ, ਤੇ ਅਸੀਂ ਹੁਣ ਉਹਨੂੰ ਮੌਕੇ ਤੇ ਕੱਲ੍ਹ FIR register ਹੋ ਗਈ ਸੀਗੀ ਤੇ ਬੰਦਾ ਅਸੀਂ ਕਾਬੂ ਕਰ ਲਿਆ ਹੋਇਆ।
ਹਾਂਜੀ,
ਇਹਦੇ ਨਾਲ ਗੱਲਬਾਤ ਚੱਲ ਰਹੀ ਹੈ, ਇਸ ਧਰਨਾ ਰਿਮੂਵ ਕਰਵਾ ਰਹੇ ਹਾਂ।
ਤੇ ਕਦ ਤੱਕ ਇਹ ਰੋਡ ਖਾਲੀ ਕਰਵਾਇਆ ਜਾਊਗਾ ਮੈਮ?
ਜਲਦੀ ਕਰਵਾ ਰਹੇ ਹਾਂ ਜੀ, ਗੱਲਬਾਤ ਚੱਲ ਰਹੀ ਇਹਨਾਂ ਨਾਲ।
ਪਛਾਣ ਹੋ ਗਈ ਉਸ ਬੰਦੇ ਦੀ ਜਿਹਨੇ?
ਹਾਂਜੀ, ਬੰਦਾ ਅਰੈਸਟ ਕਰ ਲਿਆ ਹੋਇਆ।
ਤੇ ਹੁਣ ਪਰਿਵਾਰ ਕੀ ਕਹਿੰਦਾ?
ਪਰਿਵਾਰ ਦੀ ਮੰਗ ਹੈ ਕਿ ਵੈਰੀਫਾਈ ਕੀਤਾ ਜਾਵੇ ਉਹਨੂੰ ਬੰਦਾ ਵੀ ਉਹ ਆ ਕਿ ਹੋਰ ਚਲਾ ਰਿਹਾ, ਡਰਾਈਵ ਕਰ ਰਿਹਾ ਕੋਈ।
ਅੱਛਾ, ਕਿੰਨੇ ਬੰਦੇ ਮੁਕੱਦਮਾ ਦਰਜ ਕੀਤਾ ਗਿਆ ਜੀ?
ਇੱਕ ਬੰਦਾ ਸਿੰਗਲ ਡਰਾਈਵਰ ਦੇ ਉੱਪਰ ਦਰਜ ਕੀਤਾ ਗਿਆ ਮੁਕੱਦਮਾ।
ਕਿਹੜੀ ਮੈਡਮ, ਇਹ ਕਿਹੜੀ ਜਗ੍ਹਾ ਇਹਨਾਂ ਨੇ ਰੋਡ ਜਾਮ ਕੀਤਾ?
ਇਹ ਗਿੱਲ ਪੁਲ ਹੈਗਾ ਜੀ, ਗਿੱਲ ਨਹਿਰ ਪੁਲ।
ਠੀਕ ਹੈ ਭੈਣ ਜੀ, ਤੁਹਾਡਾ
ਮੇਰਾ ਸੁਮਨ ਨਾਮ ਆ, ਸੁਮਨ ਨਾਮ ਹੈ ਮੇਰਾ।
ਅੱਛਾ, ਤੁਹਾਡੇ ਬੇਟੇ ਦਾ ਕੀ ਨਾਮ ਹੈ, ਕਿੰਨੀ ਉਮਰ ਸੀਗੀ ਜੀ?
ਮੇਰਾ ਬੱਚਾ ਜਤਿਨ, ਉਹਦਾ ਨਾਮ ਜਤਿਨ ਸੀ ਚੌਹਾਨ, ਜਤਿਨ ਚੌਹਾਨ ਸੀ।
ਇਹ ਕਦੋਂ ਕਿੱਥੋਂ ਦੀ ਕਿੱਥੇ ਜਾ ਰਿਹਾ ਸੀ?
ਉਹਦੀ ਉਮਰ 22 ਸਾਲ ਸੀ। ਉਹ ਬਲਿੰਕਿਟ 'ਚ ਲੱਗਿਆ ਸੀ, ਹਜੇ 2-3 ਦਿਨ ਹੀ ਹੋਏ ਸੀਗੇ। ਆਰਡਰ ਦੇਣ ਗਿਆ ਸੀ ਦੁੱਗਰੀ, ਇੱਧਰ ਦੁੱਗਰੀ ਤੋਂ ਘਰ ਵਾਪਸ ਹੀ ਆ ਰਿਹਾ ਸੀਗਾ।
ਦੁੱਗਰੀ ਤੋਂ ਘਰ ਵਾਪਸ ਆ ਰਿਹਾ ਸੀਗਾ ਤਾਂ ਬੱਸ ਨੇ ਟੱਕਰ ਮਾਰਤੀ ਉਹਦੇ ਨਾਲ।
ਤੇ ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਬੰਦਾ ਅਰੈਸਟ ਕਰ ਲਿੱਤਾ ਗਿਆ ਹੋਇਆ।
ਜੈਨ ਮੰਦਰ ਕੋਲ। ਨਹੀਂ, ਉਹ ਨਹੀਂ ਹੈਗਾ।
ਆਏ ਰੱਬਾ,
ਭਾਜੀ, ਉਹ ਬੰਦਾ ਨਹੀਂ ਹੈਗਾ ਜੀ।
ਆਏ, ਉਹ ਬੰਦਾ ਨਕਲੀ ਦਿਖਾਇਆ, ਉਹ ਬੰਦਾ ਹੈ ਹੀ ਨਹੀਂ। ਉਹਦਾ ਸਭ ਕੁਝ ਤਾਂ ਡਿਲੀਟ ਕਰਤਾ, ਬੱਸ 'ਚੋਂ ਵੀ ਸਭ ਡਿਲੀਟ ਕਰਤਾ, ਜਿਹੜੀ ਮੰਦਰ ਕੋਲ ਐਕਸੀਡੈਂਟ ਹੋਇਆ ਉਹ ਵੀ ਸਭ ਇਹਨਾਂ ਨੇ ਡਿਲੀਟ ਕਰਤਾ।
ਕਾਰਨ ਕੀ ਸਮਝਦੇ ਹੋ ਜੀ ਡਿਲੀਟ ਕਰਨ ਦਾ?
ਹਾਏ ਹਾਏ ਰੱਬਾ,
ਅਗਰ ਨਹੀਂ ਇਨਸਾਫ ਮਿਲੇਗਾ, ਧਰਨੇ ਤੇ ਬੈਠੇ ਰਹੋਗੇ ਜੀ?
ਹਾਂਜੀ, ਬੈਠੇ ਰਵਾਂਗੇ।
ਮੇਰਾ ਬੱਚਾ।
ਬਾਈ।
ਨਾ ਬਰਾਬਰ ਕਰੋ ਜੀ।
ਰੋਡ ਜਾਮ ਕੀਤਾ ਹੈ, ਕੀ ਕਾਰਨ ਕੀ ਸੀ?
ਇਹਨਾਂ ਦਾ ਕੋਈ ਬੰਦਾ ਮਰ ਗਿਆ ਬਾਈ, ਰੋਡ ਜਾਮ ਕਰਨਾ ਨਹੀਂ ਇਹਨਾਂ ਨੇ, ਥਾਣੇ ਮੂਹਰੇ ਜਾ ਕੇ ਧਰਨਾ ਲਾਉਣ, ਰੋਡ ਜਾਮ ਕਰਨ ਦਾ ਕੀ ਆ ਉਹ ਆ?
ਭਾਜੀ, ਬਰਾਬਰ ਕਰੋ, ਨਹੀਂ ਨਹੀਂ ਰਾਉਂਡ ਲਵੋ।
ਪਿੱਛੇ ਸਾਰੇ ਹੈਰਾਨ ਹੁੰਦੇ ਆ ਬਾਈ।
ਕਿੰਨੀ ਖੱਜਲ ਖੁਆਰੀ ਹੋਈ ਹੈ?
ਬਹੁਤ ਖੱਜਲ ਖਵਾਰੀ ਹੋਈ ਆ, 3 ਘੰਟੇ ਹੋ ਗਏ ਜਾਮ 'ਚ ਖੜਿਆਂ ਨੂੰ ਭਰਾ।
ਹੁਣ ਜਾਮ ਖੋਲਿਆ ਗਿਆ?
ਜਾਮ ਹੁਣ ਖਲਾਇਆ ਅਸੀਂ ਨੇ, ਖਲਾਇਆ ਦੋ ਜਾਣਿਆਂ ਨੇ ਭਰਾ ਅੜ ਕੇ।
ਤੇ ਤੁਸੀਂ ਵੀ ਖੁਲਵਾਇਆ ਜਾਮ?
ਹਾਂਜੀ ਹਾਂ, ਬਾਪ ਦਾ ਯਾਰ ਥਾਣੇ ਮੂਹਰੇ ਜਾ ਕੇ ਧਰਨਾ ਲਾਉਣ, ਇੱਥੇ ਕੀ ਉਹ ਸਾਰੇ ਹੈਰਾਨ ਹੁੰਦੇ ਆ, ਕੋਈ ਮਰੀਜ਼ ਹੋਵੇ ਰਾਹ 'ਚ ਹੀ ਮਰ ਜੇ ਲੋਕਾਂ ਦਾ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਰੋਡਾਂ ਦੇ ਉੱਤੇ ਧਰਨੇ ਲਾਉਂਦੇ?
ਬਈ ਰੋਡਾਂ ਤੇ ਧਰਨੇ ਨਹੀਂ ਲੱਗਣੇ ਚਾਹੀਦੇ, ਥਾਣੇ ਮੂਹਰੇ ਲੱਗਣ ਜਾਂ।